ਮਾਤਾ ਭੱਦਰਕਾਲੀ ਜੀ ਦੇ ਮੇਲੇ ਦੇ ਸੰਬੰਧ ਵਿੱਚ ਸਵਰਗਵਾਸੀ ਧਰਮਪਾਲ ਪੰਮਾ ਪ੍ਰਧਾਨ ਜੀ ਦੀ ਪ੍ਰੇਰਣਾ ਸਦਕਾ ਪੰਮੇ ਸ਼ਾਹ ਦਾ ਅਹਾਤਾ ਗੇਟ ਖਜ਼ਾਨਾ ਵਿਖੇ ਗਗਨਦੀਪ, ਰਾਜਨ ਅਤੇ ਰਾਧੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਸੇਵਾ ਕੀਤੀ ਗਈ। ਇਸ ਮੌਕੇ ਮੇਲੇ ਦੇ ਸੰਬੰਧ ਵਿੱਚ ਕੇਕ ਕੱਟਿਆ ਗਿਆ ਅਤੇ ਪੇਸਟਰੀ ਦੇ ਲੰਗਰ ਸੰਗਤ ਵਿੱਚ ਵਰਤਾਏ ਗਏ। ਇਸ ਮੌਕੇ ਸ਼ਿਵ ਸੈਨਾ ਭਾਰਤੀਏ ਦੇ ਕੌਮੀ ਪ੍ਰਧਾਨ ਅਜੇ ਸੇਠ, ਪੰਜਾਬ ਪ੍ਰਧਾਨ ਅਜੇ ਠਾਕਰੇ ਅਤੇ ਹੈਪੀ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਲੰਗਰ ਸੇਵਾ ਕੀਤੀ। ਇਸ ਮੌਕੇ ਗਗਨਦੀਪ, ਰਾਜਨ ਅਤੇ ਰਾਧੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਮਾਤਾ ਜੀ ਦੇ ਮੇਲੇ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ ਗਈ।
ਉਹ ਇੱਕ ਦਰ ਮਾਈ ਦਾ ਵੰਡਣ ਵਾਲਾ, ਇੱਕ ਦਰ ਮਾਈ ਦਾ ਵੰਡਣ ਵਾਲਾ, ਮੰਗਣ ਵਾਲੇ ਕਈ ਕਰੋੜ, ਮੰਗਣ ਵਾਲੇ ਕਈ ਕਰੋੜ। ਉਹ ਬੱਚੜੇ ਆਪਣੀ ਮਾਂ ਤੋਂ ਮੰਗਦੇ, ਦੇ ਮਾਂ ਦੇ ਮਾਂ ਹੋਰ ਹੋਰ, ਦਰ ਮਾਈ ਦਾ ਵੰਡਣ ਵਾਲਾ, ਇੱਕ ਦਰ ਮਾਈ ਦਾ ਵੰਡਣ ਵਾਲਾ, ਮੰਗਣ ਵਾਲੇ ਕਈ ਕਰੋੜ, ਮੰਗਣ ਵਾਲੇ ਕਈ ਕਰੋੜ। ਓ ਬੱਚੜੇ ਆਪਣੀ ਮਾਂ ਤੋਂ ਮੰਗਦੇ, ਦੇ ਮਾਂ ਦੇ ਮਾਂ ਹੋਰ ਹੋਰ, ਦਰ ਮਾਈ ਦਾ ਵੰਡਣ ਵਾਲਾ, ਇੱਕ ਦਰ ਮਾਈ ਦਾ ਵੰਡਣ ਵਾਲਾ, ਇੱਕ ਦਰ ਮਾਈ ਦਾ ਵੰਡਣ ਵਾਲਾ, ਇੱਕ ਦਰ ਮਾਈ ਦਾ ਵੰਡਣ ਵਾਲਾ।
जय श्री राम, जय महाकाल। शिवसेना भारती की ओर से आज हमारे यूथ के प्रधान, पंजाब चेयरमैन गगन कटारिया जी की तरफ से और पंजाब प्रमुख अजय ठाकरे की की तरफ से आज श्री माँ भद्रकाली जी के उपलक्ष्य में आज लंगर लगाया गया और पूरे ही उत्साह उल्लास के साथ आप देख रहे हैं कि कितना श्रद्धा के साथ लोग माँ भद्रकाली के यहाँ नतमस्तक होते जाते हैं और माँ भद्रकाली इन सभी की मनोकामना पूर्ण करे और इस पावन पर्व पर पूरे देशवासियों को लाख लाख बधाई। मैं राष्ट्रीय प्रमुख अजय सेठ इतना ही कहूँगा कि सभी को माता का आशीर्वाद मिले। जय हिंद, जय भारत।
ਜੈ ਮਾਤਾ ਦੀ। ਸਭੀ ਸ਼ਹਿਰ ਵਾਸੀਆਂ ਨੂੰ ਅੱਜ ਮਾਤਾ ਭੱਦਰਕਾਲੀ ਮੇਲੇ ਦੀ ਬਹੁਤ ਬਹੁਤ ਵਧਾਈ ਹੋਵੇ। ਔਰ ਜਿਹੜਾ ਅੱਜ ਸਾਡੇ ਵੀਰਾਂ ਵੱਲੋਂ ਲੰਗਰ ਲਗਾਇਆ ਗਿਆ, ਠਾਕਰੇ ਜੀ ਔਰ ਗਗਨ ਜੀ ਔਰ ਸੇਠ ਸਾਹਿਬ ਵੱਲੋਂ ਇੱਥੇ ਉਪਰਾਲਾ ਕੀਤਾ ਗਿਆ, ਬਹੁਤ ਵਧੀਆ। ਔਰ ਮਾਤਾ ਦਾ ਆਸ਼ੀਰਵਾਦ ਸਦਾ ਹੀ ਇਹਨਾਂ ਤੇ ਬਣਿਆ ਰਵੇ ਔਰ ਇਹ ਹਰ ਸਾਲ ਇਸੇ ਤਰ੍ਹਾਂ ਹੀ ਲੰਗਰ ਲਾਉਂਦੇ ਰਹਿਣ। ਜੈ ਮਾਤਾ ਦੀ।
ਜੈ ਮਾਤਾ ਦੀ।
ਹਰ ਸਾਲ ਦੀ ਤਰ੍ਹਾਂ ਮਾਤਾ ਭੱਦਰਕਾਲੀ ਦੇ ਮੇਲੇ ਦੀ ਆਪਾਂ ਇਸੇ ਤਰ੍ਹਾਂ ਲੰਗਰ ਦੀ ਸੇਵਾ ਕਰਦੇ ਆ ਰਹੇ ਹਾਂ। ਸਾਡੇ ਬਜ਼ੁਰਗ ਵੀ ਕਰਦੇ ਆਉਂਦੇ ਸੀ, ਉਹਨਾਂ ਦੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਅਸੀਂ ਭੁਗਤਾਉਂਦੇ ਹਾਂ। ਇਸੇ ਤਰ੍ਹਾਂ ਹੀ ਚਲੋ ਪ੍ਰਮਾਤਮਾ ਸਭ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਸਭ ਦੇ ਉੱਤੇ ਮਾਤਾ ਰਾਣੀ ਆਪਣੇ ਚਰਨਾਂ ਦੀਆਂ ਚਰਨਾਂ ਦੀਆਂ ਮਿਹਰਾਂ ਬਖਸ਼ਣ, ਸਭ ਦੀਆਂ ਮੁਰਾਦਾਂ ਸਭ ਦੀਆਂ ਮੁਰਾਦਾਂ ਪੂਰੀਆਂ ਕਰਨ। ਇਹ ਹੀ ਆਪਾਂ ਮੁਰਾਦ ਆਪਣਾ ਮਾਤਾ ਰਾਣੀ ਕੋਲ ਮੰਗਦੇ ਹਾਂ। ਇਸੇ ਤਰ੍ਹਾਂ ਹੀ ਮੇਲਾ ਭਰਿਆ ਰਵੇ, ਪਰਮਾਤਮਾ ਸਭ ਦਾ ਹੀ ਭਲਾ ਕਰੇ। ਜੈ ਮਾਤਾ ਦੀ।
ਜੈ ਮਾਤਾ ਦੀ। ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਸਾਡੇ ਲਈ ਪੇਸਟਰੀਆਂ ਦਾ ਲੰਗਰ ਲਗਾਇਆ ਜਾ ਰਿਹਾ। ਸੰਗਤਾਂ ਬਾਹਰੋਂ ਵੀ ਆਉਂਦੀਆਂ।
ਮਾਤਾ ਰਾਣੀ ਕਿਰਪਾ ਰੱਖੇ।
ਮਾਤਾ ਰਾਣੀ ਕਿਰਪਾ ਰੱਖੇ, ਸਭ ਦੀਆਂ ਮੁਰਾਦਾਂ ਪੂਰੀਆਂ। ਖਜ਼ਾਨੇ ਗੇਟ ਆਪਾਂ ਲੰਗਰ ਲਾਇਆ। ਜੈ ਮਾਤਾ।
ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਮਾਂ ਭੱਦਰਕਾਲੀ ਮੇਲੇ ਦੀ। ਗੇਟ ਖਜ਼ਾਨਾ ਸ਼੍ਰੀ ਧਰਮਪਾਲ ਫਾਦਰ ਜੀ, ਉਹ ਹਰ ਸਾਲ ਲੰਗਰ ਵਿਤਰਿਤ ਕਰਦੇ ਆ। ਹਰ ਸਾਲ ਲੰਗਰ ਲਾਈਦਾ ਸ਼ਿਵਰਾਤਰੀ ਨੂੰ, ਭੱਦਰਕਾਲੀ ਮੇਲੇ ਨੂੰ, ਸੰਗਰਾਂਦ ਹੋਵੇ, ਜਿਸ ਤਰ੍ਹਾਂ ਮਤਲਬ ਕਿ ਹਰ ਤਰ੍ਹਾਂ ਲੰਗਰ ਲਾਈਦਾ। ਸਾਨੂੰ ਪਬਲਿਕ ਦਾ ਸਹਿਯੋਗ ਨਾਲ, ਉਹਨਾਂ ਦੇ ਨਾਲ ਦੁਕਾਨਦਾਰ ਮਾਰਕੀਟ ਦੇ ਸਾਰਿਆਂ ਦੇ ਨਾਲ ਸਹਿਯੋਗ ਮਿਲਦਾ ਸਾਨੂੰ। ਅਸੀਂ ਇਹਨਾਂ ਦੇ ਨਾਲ ਰਲ ਕੇ ਆਪਾਂ ਸਾਰੇ ਨਾਲ ਲੰਗਰ ਇੱਥੇ ਲਾਈਦਾ ਵਾ। ਮੇਲੇ 'ਚ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ, ਦੂਰੋਂ ਦੂਰੋਂ ਲੋਕੀ ਮੱਥਾ ਟੇਕਣ ਆਉਂਦੇ ਆ, ਬਹੁਤ ਜ਼ਿਆਦਾ ਸ਼ਰਧਾਲੂ ਆਉਂਦੇ ਮੱਥਾ ਟੇਕਣ। ਸਾਰੇ ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਸਭ ਦੇ ਕਾਰੋਬਾਰ 'ਚ ਬਰਕਤ ਪਾਉਣ।